ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾ ਰਹੇ ਹਾਂ ਦਵਾਈ ਗੋਡਿਆਂ ਦੇ ਦਰਦ ਦੀ। ਜਿਵੇਂ 40 ਸਾਲ ਤੋਂ ਆਪਣੇ ਗੋਡੇ ਲੱਗ ਜਾਂਦੇ ਆ ਦੁਖਣ ਤੇ ਛੋਟੀ ਉਮਰੇ ਉਹਦੇ ਕਰਕੇ। ਤੇ ਪਾਉਣੇ ਆਪਾਂ ਮਗਜ, ਇਹ ਪਾਵਾਂਗੇ ਆਪਾਂ ਕਾਲੀ ਖਸਖਸ ਤੇ ਆ ਤਿਲ ਚਿੱਟੇ। ਹਾਂਜੀ, ਥੋੜਾ ਜਿਹਾ ਆਪਾਂ ਇਹ 'ਚ ਘਿਓ ਪਾ ਲਿਆ ਤੇ ਹਲਕਾ ਜਿਹਾ ਆਪਾਂ ਇਹਨਾਂ ਨੂੰ ਭੁੰਨ ਲਾਂਗੇ ਤਿਲਾਂ ਨੂੰ। ਤੇ ਭੁੱਜੇ ਤੋਂ ਵਧੀਆ ਬਣ ਜਾਣਗੇ ਇਹ। ਬਾਅਦ ਚ ਆਪਾਂ ਭੁੰਨ ਲਾਂਗੇ ਖਸਖਸ ਜੀ। ਤੇ ਸਾਨੂੰ ਤਾਂ 2 ਮਹੀਨੇ ਹੋ ਗਏ ਜੀ ਖਾਂਦਿਆਂ ਨੂੰ ਤੇ ਵਧੀਆ ਰਿਜ਼ਲਟ ਆਇਆ ਇਹਦਾ। ਤੁਸੀਂ ਬਣਾ ਕੇ ਤੇ ਖਾ ਕੇ ਦੇਖਿਓ ਕਿੰਨਾ ਵਧੀਆ ਰਿਜ਼ਲਟ ਆਉਂਦਾ। ਭੁੱਜ ਜਾਂਦੇ ਮਾੜਾ ਜਿਹਾ। ਹੁਣ ਆਪਾਂ ਇਹ ਚ ਪਾ ਲਈ ਖਸਖਸ ਤੇ ਇਹਨੂੰ ਆਪਾਂ ਘੱਟ ਭੁੰਨਣਾ ਥੋੜਾ ਜਿਹਾ ਤੇ ਵਿੱਚ ਹੀ ਪਾ ਲਈ ਆਪਾਂ ਇਹਦੇ ਜੀ, ਤੇ ਹਲਕੀ ਜਿਹੀ ਭੁੱਜ ਜੂਗੀ। 5-10 ਮਿੰਟਾਂ 'ਚ ਜੀ ਤਿਆਰ ਹੋ ਜਾਂਦੀ ਹੈ ਇਹ, ਕੋਈ ਐਡਾ ਕੰਮ ਨਹੀਂ ਹੈਗਾ ਬਣਾਉਣ ਵਾਸਤੇ। ਬਾਕੀ ਸਰਦੀਆਂ ਆ ਗਈਆਂ ਹੁਣ ਆਪਣੇ, ਤੇ ਸਰਦੀਆਂ 'ਚ ਤਾਂ ਆਪਾਂ ਭਾਵੇਂ ਹੁਣ 3-4 ਮਹੀਨੇ ਖਾ ਸਕਦੇ। ਆਪਣਾ ਭੁੰਨ ਕੇ ਤਿਆਰ ਹੋ ਗਿਆ। ਵਿੱਚ ਹੀ ਆਪਾਂ ਤਿਲ ਪਾ ਲਏ ਸੀ, ਵਿੱਚ ਹੀ ਪਾ ਲਈ ਸੀ ਤੇ ਆਪਾਂ ਖਸਖਸ। ਇਹ ਆਪਾਂ ਇਹ 'ਚ ਕੱਢ ਲਾਂਗੇ ਪਲੇਟ 'ਚ, ਪਰ ਥੋੜੀ ਜਿਹੀ ਥੋੜਾ ਜਿਹਾ ਪਾਣੀ ਪਾ ਲਿਆ ਜੀ ਇਹ 'ਚ ਆਪਾਂ, ਹਲਕੀ ਜਿਹੀ ਭੁੱਜ ਜੂ ਇਹ। ਚਾਹੇ ਗੁੜ ਵੀ ਪਾ ਸਕਦੇ ਆਪਾਂ ਇਹ 'ਚ। 2-3 ਮਿੰਟ ਇਹਨੂੰ ਸੇਕ ਲਵਾ ਕੇ ਤੇ ਵਿੱਚ ਪਾ ਦਾਂਗੇ ਆਪਾਂ ਇਹ ਸਮਾਨ ਸਾਰਾ। ਇਹ ਆਪਾਂ ਇਹਦੇ ਵਿੱਚ ਪਾ ਲਿਆ। ਟਾਈਮ ਵੀ ਕੁਛ ਵੀ ਨਹੀਂ ਲੱਗਦਾ ਜੀ, 10 ਮਿੰਟ ਹੀ ਲੱਗਦੇ ਆ ਇਹ ਬਣਾਉਣ ਤੇ। ਵਿੱਚ ਹੀ ਆਪਾਂ ਮਗਜ ਪਾ ਲਏ ਜੀ ਇਹਦੇ। ਇਹਨੂੰ ਚੰਗੀ ਤਰ੍ਹਾਂ ਹਿਲਾ ਲਓ ਆਪਾਂ।
ਜੇ ਪੁਰਾਣੇ ਤੋਂ ਪੁਰਾਣਾ ਗੁੜ ਆ ਤੁਹਾਡੇ ਕੋਲ, ਉਹ ਵੀ ਪੈ ਸਕਦਾ ਤੇ ਉਹ ਜ਼ਿਆਦਾ ਫਾਇਦਾ ਕਰਦਾ ਜੀ। ਕਈ ਵਾਰੀ ਪੁਰਾਣਾ ਗੁੜ ਪਿਆ ਹੁੰਦਾ ਆਪਣੇ ਘਰੇ। ਤੁਹਾਨੂੰ 8ਵੇਂ 10ਵੇਂ ਦਿਨ ਜੀ ਪਤਾ ਲੱਗਣ ਲੱਗ ਜਾਂਦਾ ਇਹ ਵੀ ਗੋਡੇ ਦੀ ਕੜਕੜ ਦੀ ਆਵਾਜ਼ ਆਉਂਦੀ ਹੈ, ਜਾਂ ਆਪਾਂ ਤੋਂ ਜਿਵੇਂ ਬਹਿ ਕੇ ਨਹੀਂ ਉੱਠਿਆ ਜਾਂਦਾ, ਅਕੜੇਵਾਂ ਹੋ ਜਾਂਦਾ ਸਰੀਰ ਨੂੰ ਉਸ ਤਰ੍ਹਾਂ, ਤੇ ਲੱਤਾਂ ਦਰਦ ਕਰਦੀਆਂ ਨੇ। ਲੈ ਜੀ, ਇਹ ਬਣ ਕੇ ਆਪਣਾ ਤਿਆਰ ਹੋ ਗਿਆ। ਇਹਨੂੰ ਆਪਾਂ ਕਿਸੇ ਵੀ ਕੰਚ ਦੇ ਭਾਂਡੇ 'ਚ ਪਾ ਲਾਂਗੇ। ਤੇ 2 ਚਮਚੇ ਲੈਣੇ ਇਹ ਛੋਟੇ ਹੱਥ ਨਹੀਂ ਜੀ, ਦੁੱਧ ਨਾਲ ਲੈਣੇ ਆ, ਤੇ 2 ਹੀ ਲੈਣੇ ਆ ਸਵੇਰੇ ਇਹਨੂੰ ਰੋਟੀ ਖਾ ਕੇ। ਤੁਹਾਨੂੰ ਹਫ਼ਤੇ 'ਚ ਆਪਦੇ ਆਪ ਪਤਾ ਲੱਗ ਜੂ ਇਹਦਾ। ਕਿਉਂ ਆਏ ਆਪਾਂ ਪੰਜੀਰ ਲਾ ਲੈਂਦੇ ਹਾਂ ਜੀ, ਉਹ ਆਪਣੇ ਕਈ ਵਾਰੀ ਹਜਮ ਨਹੀਂ ਆਉਂਦੀ। ਇਹਨੂੰ 2 ਚਮਚੇ ਕੱਢੋ ਤੇ ਖਾਓ। ਜਾਂ ਆਪਾਂ ਕਹਿੰਦੇ ਵੀ ਬਦਾਮ ਭਿਉਣੇ ਨੇ ਤੇ ਉਹ ਆਪਾਂ ਘੋਲ ਕਰ ਜਾਂਦੇ ਆ। ਇਹ ਸੌਖਾ ਤਰੀਕਾ ਸਾਰਿਆਂ ਨੂੰ, ਠੀਕ ਆ। ਹਾਂਜੀ, ਇਹ ਆਪਣੀ ਬਣ ਕੇ ਹੋ ਗਈ ਤਿਆਰ। ਇਸ ਤਰ੍ਹਾਂ ਦੇ 2 ਚਮਚੇ ਲੈਣੇ ਆ, 2 ਸਵੇਰੇ, 2 ਆਥਣੇ। ਤੇ ਜੇ ਕੋਈ ਤੁਹਾਨੂੰ ਫਾਇਦਾ ਵੀ ਨਹੀਂ ਕਰੂ, ਇਹ ਨੁਕਸਾਨ ਵੀ ਨਹੀਂ ਕਰੂ। ਫਾਇਦਾ ਤਾਂ ਕਰੂ ਕਰੂ ਤੇ ਚਿਹਰਾ ਵੀ ਵਧੀਆ ਕਰੂ ਇਹ, ਕਿ ਇਹਦੇ ਵਿੱਚ ਕਿਹੜਾ ਕੁਛ ਹੋਰ ਪਾਇਆ ਆਪਾਂ, ਖਸਖਸ ਆ, ਤੇ ਜਿਵੇਂ ਜ਼ੁਕਾਮ ਹੁੰਦਾ ਉਹ ਵੀ ਹਟੂਗਾ, ਤੇ ਕੁਛ ਵੀ ਆਪਾਂ ਠੰਡ 'ਚ ਜੇ ਜ਼ੁਕਾਮ ਹੋ ਜਾਂਦਾ ਆਪਾਂ ਨੂੰ, ਉਹਦੇ ਕਰਕੇ ਵੀ ਵਧੀਆ ਇਹ। ਤੇ ਇਹ ਤਾਂ ਦਰਦ ਤਾਂ ਗੋਡਿਆਂ ਦਾ ਹਟੂ ਹਟੂ ਜੀ, ਤੁਸੀਂ ਦੇਖਿਓ ਖਾ ਕੇ ਇਹਨੂੰ। ਤੇ ਤੁਹਾਨੂੰ ਵਧੀਆ ਲੱਗੀ Video, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।